ਵਿੱਚ ਚੱਲੀਆਂ ਤਾਬੜਤੋੜ ਗੋਲੀਆਂ, ਗੋਲੀਆਂ ਦੇ ਵਿੱਚ ਸ਼ਿਕਾਰ ਤਿੰਨ ਲੋਕ ਜਿਹੜੇ ਹੋ ਗਏ ਨੇ, ਕਿਉਂਕਿ ਮੋਟਰਸਾਈਕਲ ਸਵਾਰ ਜਿਹੜੇ ਤਿੰਨ ਲੋਕ ਆਏ ਸੀ, ਜਿਨ੍ਹਾਂ ਨੇ ਇੱਕ ਕਾਰ ਦੇ ਉੱਤੇ ਫਾਇਰਿੰਗ ਕੀਤੀ। ਮਾਮਲਾ Firozpur ਸ਼ਹਿਰ ਦਾ ਕਾਲਗੜ੍ਹ ਗੁਰਦੁਆਰਾ ਸਾਹਿਬ ਦੇ ਕੋਲ ਇੱਕ ਘਟਨਾ ਵਾਪਰੀ ਹੈ, ਜਿੱਥੇ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਜਦੋਂ ਫਾਇਰਿੰਗ ਕੀਤੀ ਹੈ, ਫਾਇਰਿੰਗ ਦੇ ਵਿੱਚ ਇੱਕ ਔਰਤ ਮੌਕੇ ਤੇ ਹੀ ਜਿਹੜੀ ਮੌਤ ਹੋ ਗਈ, ਜਦ ਕਿ ਜਿਨ੍ਹਾਂ ਦੋ ਜਣਿਆਂ ਦੀ ਮੌਤ ਹੋਈ ਆ, ਉਹਨਾਂ ਨੂੰ ਨਿੱਜੀ ਹਸਪੀਟਲ ਦਾਖਲ ਕਰਵਾਇਆ ਗਿਆ ਸੀ, ਲੇਕਿਨ ਉੱਥੇ ਹੀ ਉਹਨਾਂ ਦਮ ਤੋੜ ਦਿੱਤਾ। ਚਾਰ ਲੋਕ ਜਿਹੜੇ ਕਾਰ ਦੇ ਵਿੱਚ ਸਵਾਰ ਦੱਸੇ ਜਾ ਰਹੇ ਸੀ, ਇੱਕ ਦਾ ਇਲਾਜ ਜਿਹੜਾ ਉਹ ਚੱਲਦਾ ਪਿਆ ਦਿਖਾਈ ਦੇ ਰਿਹਾ। ਪੁਲਿਸ ਪ੍ਰਸ਼ਾਸਨ ਨੇ ਦੱਸਿਆ ਵੀ ਸਾਡੇ ਵੱਲੋਂ ਜਿਹੜੀ ਆ ਵੀ ਉਹ ਪੁਰਾਣੀ ਰੰਜਿਸ਼ ਦਾ ਜਿਹੜਾ ਸ਼ਿਕਾਰ ਹੋਏ ਨੇ ਇਹ ਲੋਕ, ਉਹਨਾਂ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤਾਂ ਕਿ ਪਤਾ ਚੱਲ ਸਕੇ ਵੀ ਇਹ ਗੈਂਗਵਾਰ ਸੀਗਾ ਜਾਂ ਪੁਰਾਣੀ ਰੰਜਿਸ਼ ਸੀਗੀ ਜਿਸ ਕਰਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਲੇਕਿਨ ਕਿਸ ਤਰ੍ਹਾਂ ਇੱਕ ਜਿਹੜੇ ਮੋਟਰਸਾਈਕਲ ਸਵਾਰ ਜਿਹੜੇ ਤਿੰਨ ਲੋਕ ਆਏ ਨੇ, ਉਹਨਾਂ ਨੂੰ ਘਟਨਾ ਨੂੰ ਅੰਜਾਮ ਦਿੱਤਾ, ਉਹ ਦਿਖਾਉਂਦਾ ਵੀ ਪੁਲਿਸ ਦਾ ਖੌਫ ਉਹਨਾਂ ਦੇ ਮਨਾਂ ਦੇ ਵਿੱਚੋਂ ਨਿਕਲ ਚੁੱਕਾ ਤੇ ਜਾਂ ਕਹਿ ਸਕਦੇ ਹਾਂ ਵੀ ਪੁਲਿਸ ਦੀ ਜਿਹੜੀ ਹੈ ਉਹ ਢਿੱਲ ਜਿਹੜੀ ਹੈ ਉਹ ਆਮ ਲੋਕਾਂ ਨੂੰ ਜਿਹੜੀ ਹੈ ਮੌਤ ਵੱਲ ਜਿਹੜੀ ਘਸੀਟਦੀ ਲਿਜਾ ਰਹੀ ਹੈ। ਜੋ ਸ਼ਿਕਾਰ ਜਿਹੜਾ ਇਸ ਘਟਨਾ ਦੇ ਵਿੱਚ ਤਿੰਨ ਲੋਕ ਹੋਏ ਨੇ, ਉਹਨਾਂ ਵਿੱਚ ਇੱਕ ਕੁੜੀ ਦੀ ਜਿਹੜੀ ਮੌਤ ਹੋਈ ਹੈ, ਉਹ ਦੱਸੀ ਜਾ ਰਹੀ ਕਿ 10 ਦਿਨ ਬਾਅਦ ਉਹਦਾ ਵਿਆਹ ਰੱਖਿਆ ਸੀਗਾ, ਜਿਸ ਦੌਰਾਨ ਉਹਦੀ ਜਿਹੜੀ ਮੌਤ ਹੋ ਗਈ ਹੈ। ਵੀ ਇਹ ਜਿਹੜੀ ਕਹਿ ਸਕਦੇ ਹਾਂ ਵੀ ਦਿਲ ਦਹਿਲਾ ਦੇਣ ਵਾਲੀ ਜਿਹੜੀ ਘਟਨਾ ਵਾਪਰੀ ਹੈ, ਇਹਦੇ ਵਿੱਚ ਆਮ ਲੋਕ ਜਿਹੜਾ ਸਹਿਮਿਆ ਦਿਖਾਈ ਦੇ ਰਿਹਾ, ਕਿਉਂਕਿ ਆਏ ਦਿਨ Firozpur ਵਿੱਚ ਗੋਲੀਆਂ ਚੱਲਦੀਆਂ ਤੇ ਲੋਕ ਜਿਹੜੇ ਆ ਇਸ ਦਾ ਸ਼ਿਕਾਰ ਹੋ ਰਹੇ ਨੇ। ਭਾਵੇਂ ਇਹਨੂੰ ਨਿੱਜੀ ਰੰਜਿਸ਼ ਦੱਸੀ ਜਾ ਰਹੀ ਹੋਵੇ ਤੇ ਜਾਂ ਕਹਿ ਸਕਦੇ ਹੋ ਗੈਂਗਵਾਰ ਹੋਵੇ, ਪੁਲਿਸ ਦੋਨਾਂ ਐਂਗਲਾਂ ਤੇ ਜਿਹੜੀ ਜਾਂਚ ਕਰਦੀ ਦਿਖਾਈ ਦੇ ਰਹੀ ਹੈ ਤੇ ਕੁਝ ਦੇਰ ਬਾਅਦ ਜਿਹੜੀ ਪੁਲਿਸ ਇਸ ਤੋਂ ਖੁਲਾਸਾ ਕਰੇਗੀ, ਆਖਿਰ ਇਹ ਜਿਹੜੀ ਘਟਨਾ ਵਾਪਰੀ ਹੈ, ਜਿਨ੍ਹਾਂ ਨੇ ਫਾਇਰਿੰਗ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹ ਕੌਣ ਲੋਕ ਸੀ ਤੇ ਕੀ ਮਨਸ਼ਾ ਨੇ ਲੈ ਕੇ ਉਹਨਾਂ ਨੇ ਫਾਇਰਿੰਗ ਕੀਤੀ, ਕਿਉਂਕਿ ਗੋਲੀਆਂ ਇੰਨੀ ਨੇੜਿਓਂ ਚਲਾਈਆਂ ਗਈਆਂ ਸੀਗੀਆਂ ਕਿ ਕਾਰ ਦੇ ਸ਼ੀਸ਼ੇ ਦੇ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਜਿਹੜੇ ਨੇ ਫਾਇਰਿੰਗ ਕੀਤੀ ਹੈ, ਇਹ ਨਹੀਂ ਇੱਕ ਦੋ ਕੀਤੀਆਂ ਹੋਣ, ਕਰੀਬ ਅੱਧੀ ਦਰਜਨ ਤੋਂ ਵੱਧ ਜਿਹੜੀ ਆ ਫਾਇਰਿੰਗ ਹੁੰਦੀ ਤੇ ਜਿਹੜੀ ਦਿਖਾਈ ਦਿੱਤੀ ਗਈ ਆ, ਕਿਉਂਕਿ ਉੱਥੇ ਚਹਿਲ ਪਹਿਲ ਵੀ ਪੂਰੀ ਰਹਿੰਦੀ ਸੀ। ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਇਹ ਘਟਨਾ ਵਾਪਰੀ ਆ, ਉੱਥੇ ਦੁਕਾਨਾਂ ਵੀ ਖੁੱਲੀਆਂ ਹੁੰਦੀਆਂ ਸੀ, ਉਸੇ ਦੌਰਾਨ ਇਹ ਘਟਨਾ ਜਿਹੜੀ ਵਾਪਰੀ ਆ, ਇਹ ਦਿਖਾਉਂਦੀ ਆ ਵੀ ਕਿਸ ਤਰ੍ਹਾਂ ਕਾਨੂੰਨ ਦੀਆਂ ਜਿਹੜੀਆਂ ਧੱਜੀਆਂ ਜਿਹੜੀਆਂ ਆਮ ਲੋਕ ਜਿਹੜੇ ਆ ਸ਼ਰਾਰਤੀ ਅਨਸਰ ਹੈਗੇ ਆ ਉਹ ਉਡਾਉਂਦੇ ਦਿਖਾਈ ਦੇ ਰਿਹਾ ਤੇ ਉਹਨਾਂ ਦੇ ਮਨਾਂ ਵਿੱਚੋਂ ਖੌਫ ਜਿਹੜਾ ਪੁਲਿਸ ਦਾ ਉਹ ਖਤਮ ਹੋ ਚੁੱਕਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर। देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।